ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਗੱਲ ਕਰਦੇ ਹਾਂ ਪੰਜਾਬ ਤੇ ਪਾਕਿਸਤਾਨ ਦੀ, ਜਿਹੜੇ ਵਾਘਾ ਬਾਰਡਰ ਦੀ ਗੱਲ ਕਰਦੇ ਆ ਆਪਣੇ ਨੇਤਾ, ਖਾਸ ਕਰਕੇ ਸਿਮਰਨਜੀਤ ਸਿੰਘ ਮਾਨ ਜੋ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਆ, ਉਹ ਵੀ ਕਰਦੇ ਆ, ਸੁਖਪਾਲ ਸਿੰਘ ਖਹਿਰੇ ਵਰਗੇ ਵੀ ਕਰਦੇ ਆ ਵੀ ਸਾਨੂੰ ਸੌਖਾ ਆ ਜਾਊਗਾ। ਮੈਨੂੰ ਐਂ ਦੱਸੋ, ਤੁਹਾਡੀ ਸਟੇਟ ਦਾ ਦੂਜੇ ਸਟੇਟ ਦੇ ਵਿੱਚ ਵੇਚਣ ਦੀ ਪਹੁੰਚ ਹੈ ਨਹੀਂ, ਕਿੰਨਾ ਖਰਚਾ ਆ ਜਾਂਦਾ। ਨਾਸਕ, ਜਿਹੜਾ ਨਾਸਕ ਹੈਗਾ ਮਹਾਰਾਸ਼ਟਰ ਦੇ ਵਿੱਚ ਰਾਜ, ਉੱਥੇ ਗੰਢੇ ਕਿੰਨੇ ਹੁੰਦੇ ਆ? 1.5 ਰੁਪਏ ਕਿੱਲੋ ਵੇਚੀ ਜਾਂਦੇ ਆ ਨਾਸਕ ਦੇ ਲੋਕ, 1.5 ਰੁਪਏ ਕਿੱਲੋ। ਉਹ ਪੰਜਾਬ, ਹਰਿਆਣੇ ਤੇ ਯੂਪੀ 'ਚ ਕਿਉਂ ਨਹੀਂ ਵੇਚ ਸਕਦੇ ਜੀ? ਪੱਛਮੀ ਯੂਪੀ ਦੇ ਵਿੱਚ ਇਸ ਕਰਕੇ ਨਹੀਂ ਵੇਚ ਸਕਦੇ, ਉਹਨਾਂ ਕੋਲੇ ਪਹੁੰਚ ਹੀ ਹੈ ਨਹੀਂ। ਤੇ ਆਪਾਂ ਕਦੋਂ ਰੱਖ ਲਾ ਵਾਘਾ ਬਾਰਡਰ ਖੁੱਲ੍ਹੇ ਤੋਂ ਬਾਅਦ ਆਪਾਂ ਨੂੰ ਵੀ ਆਪਾਂ 50-50 ਜਣੇ ਇਕੱਠੇ ਕਰਕੇ ਤੇ ਦੋ ਤਿੰਨ ਟਰੱਕ ਭਰ ਕੇ ਬਨਸਪਤੀ ਚਾਵਲਾਂ ਦੇ ਤੇ ਲੈ ਕੇ ਜਾਵਾਂਗੇ ਸਾਊਦੀ ਅਰੇਬੀਆ, ਕਤਰ ਤੇ ਓਮਾਨ। ਕੌਣ ਜਾਣ ਦੇਊਗਾ ਆਪਾਂ ਨੂੰ? ਪਹਿਲਾਂ ਤਾਂ ਸਟੇਟ ਦਾ ਜਿੰਨਾ ਹੈਗਾ ਨਾ, ਉਹ ਅਨਾਜ ਜਿੰਨਾ ਚਾਹੀਦਾ ਰੱਖ ਲਾ ਆਪਣੀ ਸਟੇਟ ਨੂੰ, ਇੰਡੀਆ ਨੂੰ, ਓਨਾ ਉਹਨਾਂ ਨੂੰ ਪੂਰਾ ਕਰਕੇ ਦੇਣਾ ਪਊਗਾ। ਉਦੋਂ ਬਾਅਦ ਆਪਾਂ ਵੇਚ ਸਕਦੇ ਹਾਂ। ਉਦੋਂ ਬਾਅਦ ਆਪਣੇ ਕੋਲ ਕੀ ਰਹਿ ਜੂਗਾ? ਕੁਛ ਨਹੀਂ ਰਹਿ ਜਾਂਦਾ। ਸਮਝ ਆਈ ਗੱਲ? ਉਹਨਾਂ ਨੇ ਵੀ 80 ਕਰੋੜ ਜਨਤਾ ਨੂੰ ਫ੍ਰੀ ਰਾਸ਼ਨ ਵੰਡਣਾ, ਤਾਂ ਕਰਕੇ ਉਹ ਐਸ ਲੋਟ ਕਰਦੇ ਆ। ਰਹੀ ਗੱਲ ਵਾਘਾ ਬਾਰਡਰ ਖੁੱਲ੍ਹਣ ਤੋਂ ਬਾਅਦ, ਤੁਹਾਡੇ ਜਿਹੜੇ ਬਨਸਪਤੀ ਆਪਣੇ ਚਾਵਲ ਹੈ, ਉਹ ਇੰਨੇ ਕਾਬਲ ਹੀ ਹੈ ਨਹੀਂ ਜਿੰਨੇ ਕਿ ਪਾਕਿਸਤਾਨ ਦੇ, ਕਿਉਂਕਿ ਪਾਕਿਸਤਾਨ ਦੇ ਲੋਕ ਬੋਰ ਲਾਉਣ ਬਹੁਤ ਹੁਣ ਲਾਉਣ ਲੱਗੇ ਆ ਉਹ। ਇਹ ਤੋਂ ਪਹਿਲਾਂ ਬੋਰ ਹੀ ਨਹੀਂ ਹੁੰਦੇ ਸੀ, ਮੋਟਰਾਂ ਤਾਂ ਗੱਲ ਹੀ ਬਾਹਲੀ ਦੂਰ ਸੀ, ਬਿੱਲ ਹੀ ਜਦੋਂ ਇੰਨੇ ਆਉਂਦੇ ਉਹਨਾਂ ਨੂੰ। ਕੱਸੀ ਦੇ ਪਾਣੀ ਨਾਲ ਪਾਲਦੇ ਆ ਉਹ, ਠੀਕ ਆ ਨਾ? ਜ਼ਿਆਦਾਤਰ ਕੱਸੀ ਦਾ ਪਾਣੀ ਲਾਉਂਦੇ ਆ, ਮੋਟਰਾਂ ਦਾ ਬਹੁਤ ਘੱਟ ਛੱਡਦੇ ਆ, ਕਿਉਂ ਬਿੱਲ ਦਾ ਕਾਰਨ। ਤੇ ਤੁਸੀਂ ਕਹਿੰਦੇ ਹੋ ਵੀ ਸਾਡੇ ਉੱਥੇ ਚੌਲ ਵਧੀਆ ਵਿਕਣਗੇ। ਚੌਲ ਤਾਂ ਬਨਸਪਤੀ ਦੇ ਸਹੀ ਉਹ ਮੰਨੀ ਪਏ ਆ, ਠੀਕ ਹੈ ਨਾ? Qatar, Oman, Saudi Arabia, UAE, ਠੀਕ ਹੈ ਨਾ? ਇਹ ਸਾਰੇ ਮੰਨੀ ਪਏ ਆ ਵੀ ਪਾਕਿਸਤਾਨ ਦੇ ਚੌਲ ਇੱਕ ਨੰਬਰ ਦੇ ਆ। ਤੇ ਜਿਹੜੇ ਇੰਡੀਆ ਦੇ ਆ, ਆਪਣਾ ਤਾਂ ਠੱਪਾ ਲੱਗਿਆ ਹੋਇਆ ਪਹਿਲਾਂ ਤੋਂ ਪੁਰਾਣਾ, ਜਿਹਦਾ ਕਰਕੇ ਆਪਾਂ ਨੂੰ ਨੰਬਰ 1 ਦਾ ਉਹ ਖਿਤਾਬ ਮਿਲਿਆ ਪਿਆ। ਪਰ ਉਹਨਾਂ ਨੇ ਨੰਬਰ 1 ਦਾ ਹੁਣ ਉਹਨਾਂ ਨੂੰ ਖਿਤਾਬ ਦੇ ਤਾ ਵੀ ਤੁਹਾਡੇ ਚੌਲ ਬਹੁਤ ਵਧੀਆ ਹੁੰਦੇ ਆ। ਤੇ ਆਪਾਂ ਥੱਲਿਓਂ ਪਾਣੀ ਕੱਢ ਕੱਢ ਕੇ ਚੌਲ ਪੈਦਾ ਕਰ ਰਹੇ ਹਾਂ। ਬੋਰ ਦਾ ਪਾਣੀ ਤਾਂ ਅਕਸਰ ਬੋਰ ਦਾ ਹੀ ਰਹੂਗਾ। ਜਦੋਂ ਕੱਸੀ ਦੇ ਪਾਣੀ ਲਾਉਣੋਂ ਹੀ ਹਟ ਗਏ ਤੇ ਆਪਣੇ ਚੌਲ ਕਿਵੇਂ ਵਧੀਆ ਬਣ ਜਾਣਗੇ? ਠੀਕ ਹੈ ਨਾ? ਹਾਈ ਕੁਆਲਿਟੀ ਦੇ ਚੌਲ ਨਹੀਂ ਹੁੰਦੇ ਆਪਣੇ। ਤੇ ਆਪਾਂ ਵਾਘਾ ਬਾਰਡਰ ਖੁੱਲ੍ਹਣ ਤੋਂ ਬਾਅਦ ਕਹਿੰਦੇ ਆ ਵੀ ਆਪਾਂ ਤਾਂ ਐਨ ਸਾਰੇ ਫਿਰ ਜਾਂਗੇ ਮਾਲਦੀਵ, ਠੀਕ ਹੈ ਨਾ? ਸਾਊਥ ਏਸ਼ੀਆ ਦੇ ਵਿੱਚ ਹੀ ਆਪਾਂ ਸਾਰੇ ਵਪਾਰ ਕਰਨ ਲੱਗ ਜਾਂਗੇ। ਐਸ ਲੋਟ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ? ਇਹ ਸਟੇਟ ਦੀਆਂ ਪਾਲਿਸੀਆਂ ਹੁੰਦੀਆਂ, ਉਹਨਾਂ ਨੂੰ ਸਮਝਣਾ ਪੈਂਦਾ। ਇਹ ਤਾਂ ਸਿਰਫ ਵੋਟਾਂ ਲੈਣ ਖਾਤਰ ਇੱਕ ਸ਼ੁਰਲੀ ਛੱਡ ਦਿੰਦੇ ਆ ਵੀ ਬਾਘਾ ਬਾਰਡਰ ਖੁੱਲ੍ਹ ਗਿਆ ਤਾਂ ਪਤਾ ਨਹੀਂ ਕੀ ਹੋ ਜਾਊਗਾ। ਕੁਛ ਨਹੀਂ ਹੁੰਦਾ। ਇੱਥੋਂ ਦੀ ਸਮਾਨ ਟੱਪੂਗਾ ਪਹਿਲਾਂ ਆਪਾਂ ਤੋਂ, ਇਹ ਲੈ ਕੇ ਜਾਣਗੇ ਦਿੱਲੀ ਜਾਂ ਆਪਣੇ ਇੱਥੇ ਜਿਹੜੇ ਹੈਗੇ ਆ ਗੋਦਾਮ, ਉਹਨਾਂ ਦੇ ਵਿੱਚ ਪਿਆ ਰਹੂਗਾ ਇਹ। ਉੱਥੋਂ ਚੱਕ ਕੇ ਜਦੋਂ ਲੋੜ ਹੋਈ ਤੇ ਦਿੱਲੀ ਤੋਂ ਲੈ ਕੇ ਜਾਣਗੇ ਉਹ, ਨਾ ਕਿ ਇੱਥੋਂ ਉਹ ਸਿੱਧਾ ਪਾ ਲੈਣਗੇ ਅੰਮ੍ਰਿਤਸਰ ਕੰਨੀ ਨੂੰ, ਜੇ ਬਾਘਾ ਬਾਰਡਰ ਖੁੱਲ੍ਹ ਵੀ ਗਿਆ ਤਾਂ, ਠੀਕ ਹੈ ਨਾ। ਪਹਿਲਾਂ ਦਿੱਲੀ ਜਾਣਗਾ ਅਨਾਜ ਤੇ ਦਿੱਲੀਓਂ ਉਹ ਇੱਧਰ ਦੀ ਕਰ ਲੈਣਗੇ ਰੇਲ ਗੱਡੀ ਰਾਹੀਂ। ਟਰੱਕਾਂ 'ਤੇ ਵੀ ਖਰਚਾ ਜ਼ਿਆਦਾ ਮੰਨਣਗੇ, ਕਿਉਂਕਿ ਰੇਲ ਗੱਡੀ ਪਟੜੀ ਅਜੇ ਵੀ ਵਿਛੀ ਹੋਈ ਹੈ, ਜਦੋਂ ਅਟਲ ਬਿਹਾਰੀ ਵਾਜਪਾਈ ਗਿਆ ਸੀ। ਇਹਨੂੰ ਦਿਮਾਗ ਨਾਲ ਤੁਸੀਂ ਸੋਚਿਆ ਕਰੋ। ਫਿਰ ਐਵੇਂ ਇਹਨਾਂ ਦੇ ਵਾਅਦਿਆਂ 'ਤੇ, ਮਤਲਬ ਕਿ ਜਿਹੜਾ ਇਹ ਦੱਸਦੇ ਆ ਵੀ ਅਸੀਂ ਆਹ ਕਹਿੰਦੇ ਆ ਵੀ ਸਾਡੇ ਬਾਘਾ ਬਾਰਡਰ ਖੁੱਲ੍ਹੇ ਤੋਂ ਆਹ, ਕੋਈ ਇਹਦੇ ਵਿੱਚ ਨਹੀਂ। ਤੁਸੀਂ ਪਹਿਲਾਂ ਤਾਂ ਨੇਤਾ ਹੀ ਉਹ ਚੁਣਨਾ ਚਾਹੀਦਾ ਤੁਹਾਨੂੰ, ਮੰਤਰੀ ਉਹ ਚੁਣਨਾ ਚਾਹੀਦਾ ਜਿਹੜਾ ਕਿ ਤੁਹਾਡੇ ਹੱਕ ਦੀਆਂ ਗੱਲਾਂ ਕਰਦਾ ਹੋਵੇ, MLA ਹੋਵੇ, ਉਹ ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਠੀਕ ਹੈ ਨਾ, ਜਿਹੜਾ ਤੁਹਾਨੂੰ ਦੱਸੇ ਵੀ ਆਪਣਾ ਪੰਜਾਬ ਕਿੰਨਾ ਵਿਗੜ ਗਿਆ, ਕਿਵੇਂ ਸੁਧਰੂਗਾ, ਇਹਦਾ ਹੱਲ ਕੀ ਹੈ, ਠੀਕ ਹੈ ਨਾ। ਪਹਿਲਾਂ ਤਾਂ ਹੱਲ ਇਹ ਹੈ ਕਿ ਪ੍ਰਵਾਸੀਆਂ ਨੂੰ ਇੱਥੇ ਵੋਟਾਂ ਪਾਉਣ ਦਾ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ। ਕਮ ਸੇ ਕਮ 2000 ਤੱਕ ਵੀ ਮੰਨ ਲਓ, 2000 ਤੱਕ ਵੀ ਜਿਹਦੀਆਂ ਵੋਟਾਂ 2000 ਤੋਂ ਪਹਿਲਾਂ ਆਏ ਆ, ਉਹਨਾਂ ਦੀਆਂ ਵੋਟਾਂ ਇੱਥੇ ਮਨਜ਼ੂਰ ਹੋਣਗੀਆਂ। ਜਿਹੜਾ 2000 ਤੋਂ ਬਾਅਦ ਆਏ ਆ, ਉਹਨਾਂ ਦੀਆਂ ਵੋਟਾਂ ਵੀ ਨਹੀਂ ਇੱਥੇ ਬਣ ਸਕਦੀਆਂ ਤੇ ਨਾ ਉਹ ਜ਼ਮੀਨ ਖਰੀਦ ਸਕਦੇ ਆ। ਸਿੱਧੀ ਸਿੰਪਲ ਜਿਹੀ ਗੱਲ ਹੈ, ਠੀਕ ਹੈ ਨਾ। ਉਹਨਾਂ ਭੋਲਿਆਂ ਪੰਛੀਆਂ ਨੂੰ ਇਹ ਵੀ ਨਹੀਂ ਪਤਾ ਸੀ, ਜਦੋਂ ਇਹਨਾਂ ਨੇ ਲੱਖੇ ਸਿਧਾਣੇ ਨੇ ਤੇ ਅਵਤੋਜ ਮਾਨ ਨੇ ਧਰਨਾ ਲਾਇਆ ਸੀ ਵੀ ਸਤਲੁਜ 'ਚ ਵੀ ਗੰਦਾ ਪਾਣੀ ਪੈ ਰਿਹਾ, ਬੁੱਢੇ ਨਾਲੇ ਜਮਾਂ ਸਾਰਾ ਖਰਾਬ ਹੋ ਗਿਆ ਸਾਰਾ, ਵੀ ਇਹ ਫੈਕਟਰੀਆਂ ਦਾ ਪਾਣੀ ਪੈ ਰਿਹਾ। ਤੇ ਉੱਤੋਂ ਆਰਡਰ ਵੀ ਆ ਗਏ ਫੈਕਟਰੀਆਂ ਦੇ, ਬੰਦ ਹੋਣੀਆਂ ਚਾਹੀਦੀਆਂ ਇਹ। ਤੇ ਪਰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਰਕਾਰ ਨੂੰ ਪੈਸੇ ਤੁੰਨੀ ਜਾਂਦੇ ਆ ਉਹ। ਸਮਝ 'ਚ ਆਈ? ਇੱਥੇ ਆਹ ਕੁਛ ਹੈ, ਜਿੰਨਾ ਰੱਖ ਲਾ ਆ ਇੱਧਰ ਅਬੋਹਰ ਏਰੀਆ, ਮਾਲਵਾ ਏਰੀਆ ਦਾ, ਮਲੋਟ, ਅਬੋਹਰ, ਜਿੰਨਾ ਇੱਧਰ ਮਤਲਬ ਕਿ ਕਾਲਾ ਪੀਲੀਆ ਤੇ ਇਹ ਕੈਂਸਰ ਦੀਆਂ ਬਿਮਾਰੀਆਂ, ਓਨਾ ਕਿਸੇ ਪਾਸੇ ਹੀ ਨਹੀਂ, ਕਿਉਂਕਿ ਸਤਲੁਜ ਦਾ ਪਾਣੀ ਜਿਹੜਾ ਆਉਂਦਾ ਹੈ ਤੇ ਸਿਰਫ ਮਾਰਦਾ ਇੱਧਰਲੇ ਏਰੀਏ ਨੂੰ ਹੈ। ਤੇ ਫਿਰ ਤੁਸੀਂ ਆਖ ਦਿੰਦੇ ਹੋ ਵੀ ਇਹ ਸੱਚੀਆਂ ਗੱਲਾਂ ਕਰੇ ਤਾਂ ਤੁਹਾਨੂੰ ਦੁੱਖ ਆਉਂਦਾ ਹੈ। ਤੇ ਤੁਸੀਂ ਦੇਖਣ ਜਾਂਦੇ ਹੋ ਰੀਲਾਂ, ਰੀਲਾਂ ਦੇਖੀ ਜਾਇਆ ਕਰੋ, ਸਕਰੋਲ ਕਰੀ ਜਾਇਆ ਕਰੋ, ਉਹ ਦੇਖ ਕੇ ਤੁਹਾਡਾ ਟਾਈਮ ਪਾਸ ਵਧੀਆ ਹੋਈ ਜਾਊਗਾ। ਸੱਚੀਆਂ ਗੱਲਾਂ ਤੁਸੀਂ ਨਾ ਸੁਣ ਸਕਦੇ ਹੋ, ਨਾ ਸਹਿ ਸਕਦੇ ਹੋ। ਇਹ ਅੱਜ ਦੀ ਕਹਾਣੀ ਹੈ ਤੁਹਾਡੀ, ਠੀਕ ਆ ਨਾ? ਜਦੋਂ ਤੁਸੀਂ ਉਹ ਗੱਲ 'ਤੇ ਨਹੀਂ ਆਉਣਾ, ਤੁਸੀਂ ਆਖੋ ਸਾਨੂੰ ਕੋਈ ਬਾਘਾ ਬਾਰਡਰ ਖੋਲ੍ਹਣ ਦੀ ਲੋੜ ਨਹੀਂ, ਕਿਉਂਕਿ ਬਾਘਾ ਬਾਰਡਰ ਖੋਲ੍ਹਿਆ ਤਾਂ ਸੈਂਟਰ ਦਾ ਫਾਇਦਾ ਹੋਊਗਾ, ਆਪਣਾ ਕੀ ਫਾਇਦਾ ਹੋਊਗਾ ਉਹ 'ਚ? ਜਿਹੜਾ ਸਿਲਕ ਰੂਟ ਬਣ ਰਿਹਾ ਹੈ, ਉਹ ਇਸੇ ਕਰਕੇ ਤਾਂ ਚਾਈਨਾ ਬਣਾ ਰਿਹਾ ਵੀ ਇੱਥੋਂ ਹਿੰਦੁਸਤਾਨ ਦੀਆਂ ਚੀਜ਼ਾਂ ਵੀ ਇੱਥੋਂ ਜਾਣ, ਚਾਈਨਾ ਦੀਆਂ ਇੱਥੇ ਆਉਣ, ਸਾਰਾ ਕੁਛ। ਇਹ ਤਾਂ ਡਿਜ਼ਾਈਨ ਹੋਇਆ ਪਿਆ ਵੀ ਪੰਜਾਬ ਦਾ ਜਿੰਨਾ ਵੀ ਅਨਾਜ ਇੱਥੋਂ ਸਿੱਧਾ ਹੀ ਲਿਜਾਇਆ ਜਾਵੇ। ਆਹ ਸਿਲਕ ਰੂਟ ਉਸੇ ਨੂੰ ਕਹਿੰਦੇ ਆ, ਹੋਰ ਕਿਹਨੂੰ ਕਹਿੰਦੇ ਆ? ਨਿਊ ਵਰਲਡ ਆਰਡਰ ਹੋਰ ਕੀ ਚੀਜ਼ ਹੁੰਦੀ ਹੈ?
ਸੋਨੂੰ ਇੰਨਾ ਮਤਲਬ ਕਿ ਕੰਫਿਊਜ਼ ਕੀਤਾ ਹੋਇਆ, ਗੱਲਾਂ ਛੱਡ ਦੇ। ਜਿਹੜਾ ਕੋਈ ਮੰਤਰੀ ਇਹ ਕਹਿੰਦਾ ਵੀ ਬਾਘਾ ਬਾਰਡਰ ਖੁੱਲ੍ਹਣਾ ਚਾਹੀਦਾ, ਉਹਨੂੰ ਤਾਂ ਕਦੇ ਇੱਕ ਵੋਟ ਵੀ ਨਾ ਦਿਖਾਇਓ। ਇਹ ਕਹਿਣਾ ਚਾਹੁੰਦਾ। ਧੰਨਵਾਦ, ਸਤਿ ਸ਼੍ਰੀ ਅਕਾਲ।